ਤੈਨੂੰ। ਗੱਡੀ ਦਾ ਨਜ਼ਾਰਾ ਤੇ ਲੈ ਲਏਗਾ, ਨੀਂਦ ਉੱਡ ਜਾਣੀ ਤੇਰੀ, ਜਾਨ ਔਖੀ ਕਰ ਲੇਗਾ ਆਪਣੀ। ਤੇ ਅਸਲੀ ਸੱਜਣ ਮੇਰਾ ਉਹ ਮੰਨੋ ਜਿਹੜਾ ਮੈਨੂੰ ਸਹੀ ਟਾਈਮ ਤੇ ਸਹੀ ਸਲਾਹ ਦੇਵੇ, ਲੇਖੇ ਨਾ ਦੇਣੇ ਪੈਣ। ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਫੇਰ ਆਖਿਆ, ਕਹਿੰਦੇ ਲੱਗਦਾ ਹੀ ਐ ਉੱਤੋਂ ਉੱਤੋਂ ਸੱਜਣ, ਵਿੱਚੋਂ ਕੁਝ ਹੋਰ। ਲੈ ਹੁਣ ਪੜੋ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਅਗਲੀ ਪੰਕਤੀ।
ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਨੀ ਵਿੱਚੋਂ ਸਖਣੀਆਂ।
ਨੀਂਹ ਮਜ਼ਬੂਤ ਨਾ ਹੋਵੇ, ਵਿੱਚ ਕੁਛ ਵੀ ਨਾ ਹੋਵੇ, ਬਿਲਡਿੰਗ ਵਿੱਚ ਜਾਨ ਨਾ ਹੋਵੇ, ਉੱਤੋਂ ਉੱਤੋਂ ਚਿਤਰੇ ਹੋਏ ਹੋਣ ਘਰ, ਉਹਦਾ ਕੀ ਫਾਇਦਾ ਭਾਈ? ਜਿੱਦੇ ਢਹਿ ਗਏ ਪਤਾ ਵੀ ਨਹੀਂ ਲੱਗਣਾ ਢਹਿ ਕਦੋਂ ਜਾਣਾ, ਤੇ ਢਹਿ ਗਏ ਕੰਮ ਫੇਰ ਨਹੀਂ ਆਉਣਾ, ਵਿੱਚੋਂ ਨਿਕਲੂਗੀ ਮਲਬਾ ਕੀ ਨਿਕਲੂ ਉਹਦੇ ਚੋਂ। ਬਾਹਰੋਂ ਹੀ ਜਿਹੜੇ ਚਿਤਰੇ ਹੋਏ ਐ ਸੋਹਣੇ ਲੱਗਦੇ ਐ, ਵਿੱਚ ਕੱਖ ਨਹੀਂ, ਕਹਿੰਦੇ ਉਹਨਾਂ ਦਾ ਕੀ ਫਾਇਦਾ ਹੈ? ਉਹ ਮੇਰੇ ਕਾਹਦੇ ਮਿੱਤਰ ਨੇ ਜਿਹੜੇ ਸਹੀ ਟਾਈਮ ਤੇ ਸਹੀ ਸਲਾਹ ਨਹੀਂ ਦਿੰਦੇ? ਉਹ ਸਾਡੇ ਕਿਹੜੇ ਦੋਸਤ ਨੇ ਜਿਹੜੇ ਸਹੀ ਟਾਈਮ ਤੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ? ਉਹ ਕਾਹਦੇ ਦੋਸਤ ਨੇ ਸਾਡੇ? ਅੱਗੇ।
ਬੱਗਾ ਵਗੇ ਕੱਪੜੇ ਤੀਰਥ ਮੰਝ ਵਸਨ, ਕੁੱਟ ਕੁੱਟ ਜੀਆਂ ਖਾਵਣੇ।
Who else is 35 years old and still sneaking a peek at their Christmas presents from their parents? I found this. I'm just kidding. It was a total accident, but my mom did.
ਤੇ ਬਗਲੇ ਚਿੱਟੇ ਰੰਗ ਦੇ ਹੁੰਦੇ ਆ, ਰਹਿੰਦੇ ਵੀ ਤੀਰਥਾਂ ਤੇ ਸਰੋਵਰਾਂ ਤੇ ਐ। ਪੁਰਾਣੇ ਸਮਿਆਂ 'ਚ ਇਦਾਂ ਦੇ ਕੱਚੇ ਸਰੋਵਰ ਤੇ ਸਰੋਵਰਾਂ ਦੇ ਉੱਤੇ ਬਗਲੇ ਕਹਿੰਦੇ ਲੱਗਦੇ ਹੀ ਚਿੱਟੇ ਐ, ਪਰ ਸਾਫ਼ ਨਹੀਂ ਬਗਲੇ ਕਹੇ ਜਾ ਸਕਦੇ। ਕਿਵੇਂ ਵੇਖੋ ਜੀਵ ਖਾਂਦੇ ਐ, ਇੱਕ ਲੱਤ ਦੇ ਭਾਰ ਬਗਲਾ ਖੜਾ ਹੁੰਦਾ ਹੈ, ਪਰ ਕਰਦਾ ਦਿਖਾਵਾ, ਕਹਿੰਦੇ ਬਗਲਿਆਂ ਵਰਗੇ ਐ, ਲੱਗਦੇ ਹੀ ਚਿੱਟੇ ਐ, ਵਿੱਚੋਂ ਚਿੱਟੇ ਨਹੀਂ ਹੁੰਦੇ। ਬਗਲਾ ਉਦਾਂ ਚਿੱਟਾ ਹੁੰਦਾ ਪਰ ਸਾਫ਼ ਥੋੜਾ ਹੁੰਦਾ, ਚਿੱਟਾ ਹੁੰਦਾ ਸਾਫ਼ ਨਹੀਂ ਹੁੰਦਾ। ਇਸੇ ਤਰ੍ਹਾਂ ਕਈ ਬੰਦੇ ਉੱਤੋਂ ਲੱਗਦੇ ਆ ਵਧੀਆ, ਪਰ ਵਿੱਚੋਂ ਵਧੀਆ ਸਾਫ਼ ਨਹੀਂ ਹੁੰਦੇ। ਉੱਤੋਂ ਤੇ ਸਾਫ਼ ਸੁਥਰੇ ਹੀ ਲੱਗਦੇ ਆ, ਪਰ ਕਰਮਾਂ ਕਰਕੇ ਸਾਫ਼ ਨਹੀਂ ਹੁੰਦੇ। ਹਾਂਜੀ।
ਸਿਮਲ ਰੁੱਖ ਸਰੀਰ ਮੈਂ ਜਨ ਦੇਖ ਭੁਲਨ, ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ।
ਇੱਕ ਗੱਲ ਵੇਖੋ, ਆਪਣੀ ਗੱਲ ਕਰਦੇ ਕਹਿ ਰਹੇ ਮਹਾਰਾਜ, ਏਦਾਂ ਕਹਿੰਦੇ ਵੀ ਸੱਜਣ ਅਸਲ ਤਾਂ ਹੀ ਆ ਨਾ ਅਸੀਂ ਕਿਸੇ ਦੇ, ਸੱਜਣ ਅਸਲ ਹੁੰਦਾ ਹੀ ਉਹ ਹੈ। ਕਹਿੰਦੇ ਸਿੰਮਲ ਦਾ ਰੁੱਖ ਹੈ ਜਿਹੜਾ, ਉਹਦਾ ਤੇ ਮਾਰਦਾ ਹੁਲਾਰੇ, ਉੱਚਾ ਲੰਮਾ ਬਹੁਤ ਹੁੰਦਾ ਹੈ। ਸਿੰਮਲ ਰੁੱਖ ਸਰਾਇਰਾ ਅਤ ਧੀਰਗ ਅਤ ਮੁੱਚ, ਓਏ ਜੇ ਆਵੈਂ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵਹਿ ਪੱਤ। ਉਹ ਫਲ ਵੀ ਫਿੱਕੇ ਫੁੱਲ ਵੀ ਕਿਸੇ ਕੰਮ ਨਹੀਂ। ਸਿੰਮਲ ਦਾ ਰੁੱਖ ਲੰਮਾ ਚੌੜਾ ਬਹੁਤ ਹੁੰਦਾ ਹੈ ਪਰ ਨਿਕੰਮਾ ਹੈ, ਵੇਖਣ ਨੂੰ ਲੱਗਦਾ ਸੋਹਣਾ। ਸਿੰਮਲ ਰੁੱਖ ਜਦੋਂ ਹੁਲਾਰੇ ਮਾਰਦਾ, ਸਿੰਮਲ ਰੁੱਖ ਨੇ ਹੁਲਾਰੇ ਮਾਰੇ, ਪੰਛੀ ਆਏ ਆਸ ਕਰਕੇ। ਪੰਛੀ ਫਿਰ ਆਸ ਕਰਕੇ ਆਉਂਦੇ ਐ ਵੀ ਸਿੰਮਲ ਰੁੱਖ ਜਦੋਂ ਹੁਲਾਰੇ ਮਾਰਦਾ ਹੈ, ਪਰ ਕਹਿੰਦੇ ਜਦੋਂ ਆਸ ਕਰਕੇ ਨੇੜੇ ਆਉਂਦੇ ਐ ਵਿੱਚੋਂ ਕੁਝ ਹੋਰ ਹੀ ਨਿਕਲਦਾ ਹੈ। ਕਹਿੰਦਾ ਇਦਾਂ ਜਿਹੜੇ ਸੱਜਣ ਵੇਖਣ ਨੂੰ ਵਧੀਆ ਲੱਗਦੇ ਆ ਬੰਦੇ, ਉਹ ਕਹਿੰਦੇ ਦਿਖਾਵਾ ਕਰੇਗਾ, ਜਦੋਂ ਅਗਲਾ ਤੇਰੇ ਕੋਲ ਆ ਕੇ ਵੇਖੂਗਾ ਫਿਰ ਪਤਾ ਨਹੀਂ ਲੱਗ ਜੂ। ਮੰਨ ਲਓ ਹੁਣ ਤੁਸੀਂ ਮੇਰੇ ਕੋਲੇ ਇੱਥੇ ਤੁਸੀਂ ਵੇਖਦੇ ਹੋ, ਹੁਣ ਜੇ ਅਸੀਂ ਦਿਖਾਵਾ ਕਰੀ ਜਾਈਏ ਕਰੀ ਜਾਈਏ, ਤੁਸੀਂ ਮੇਰੇ ਨਾਲ ਚਲ ਜਾਓ ਤੇ ਸਾਡੇ ਤੁਸੀਂ ਰਹਿ ਕੇ ਵੇਖੋ 15 ਕੁ ਦਿਨ, ਆ ਜਿੰਨੇ ਅੱਖਾਂ ਬੰਦ ਕਰਕੇ ਬੈਠੇ ਇਹਨਾਂ ਦਾ ਪਤਾ ਨਹੀਂ ਲੱਗ ਜੂ ਵੀ ਯਾਰ ਆਹ ਤੇ ਅੱਖਾਂ ਬੰਦ ਕਰਕੇ ਐਂ ਬੈਠਾ ਹੁੰਦਾ ਦੀਵਾਨ 'ਚ, ਇਹ ਤੇ ਗਾਲਾਂ ਕੱਢਦਾ ਯਾਰ ਓਏ, ਐ ਲੱਗੂ ਨਹੀਂ ਪਤਾ। ਕਿੰਨਾ ਚਿਰ ਤੁਸੀਂ ਦਿਖਾਵਾ ਕਰ ਲਓਗੇ? ਆਹ ਤੇ ਬੰਦਾ ਯਾਰ ਬਹੁਤ ਵਧੀਆ ਲੱਗਦਾ ਸੀ ਮੈਨੂੰ, ਹੁਣ ਤੁਸੀਂ ਸਟੇਜ ਤੇ ਬੋਲਦੇ ਨੂੰ ਸੁਣ ਲਿਆ ਤੇ ਜੇ ਤੁਹਾਨੂੰ ਵੀ ਇਹ ਤਾਂ ਯਾਰ ਐਦਾਂ ਦਾ ਬੰਦਾ, ਭਾਵ ਕਿ ਕਹਿੰਦੇ ਉਹ ਤੇਰਾ ਦਿਖਾਵਾ ਤੈਨੂੰ ਤੰਗ ਨਹੀਂ ਕਰੂ, ਔਖਾ ਨਹੀਂ ਹੋਏਗਾ। ਜਿਹੜਾ ਬੰਦਾ ਚੋਰੀ ਪੀਂਦਾ ਹੈ ਉਹਦੀ ਜਾਨ ਔਖੀ ਹੈ। ਕਈ ਬੰਦੇ ਹੁੰਦੇ ਆ, ਰਿਸ਼ਤਾ ਕਰਨਾ ਕਰੋ, ਇਹੋ ਜਿਹਾ ਹੀ ਆ ਮੈਂ, ਜਿਹੇ ਜਿਹਾ ਹੈਗਾ ਹੈਗਾ ਮੈਂ। ਕਈ ਬੰਦੇ ਇਦਾਂ ਦੇ ਹੁੰਦੇ ਆ ਜੀ। ਪਰ ਖਤਰਾ ਜਿਹੜਾ ਹੈ ਉਹਨਾਂ ਤੋਂ ਨਹੀਂ, ਜਿਹੜੇ ਬੰਦੇ ਸੱਚ ਦੱਸਦੇ ਆ ਉਹਨਾਂ ਤੋਂ ਖਤਰਾ ਨਹੀਂ, ਖਤਰਾ ਉਹਨਾਂ ਤੋਂ ਜ਼ਿਆਦਾ ਹੈ ਜਿਹੜੇ ਦਿਸਦੇ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਜੇ ਤੁਹਾਨੂੰ ਐ ਪਤਾ ਹੈ ਵੀ ਬੰਦਾ ਇਹੋ ਜਿਹਾ ਗਾਲਾਂ ਕੱਢਦਾ, ਸ਼ਰੇਆਮ ਪਤਾ ਹੈ ਕਈ ਬੰਦਿਆਂ ਦਾ, ਉਹਨਾਂ ਤੋਂ ਨਹੀਂ ਖਤਰਾ। ਜਿਹੜੇ ਬੰਦੇ ਦਿਖਾਵਾ ਕਰਦੇ ਆ, ਖਤਰਾ ਹੀ ਉਹਨਾਂ ਤੋਂ ਹੈ। ਉਹਦੇ ਤੋਂ ਤਾਂ ਅਗਲਾ ਪਹਿਲਾਂ ਹੀ ਨੇੜੇ ਨਹੀਂ ਜਾਂਦਾ, ਉਹਦੇ ਵੀ ਇਹੋ ਜਿਹਾ ਉਹ। ਪਰ ਖਤਰਾ ਉਹਨਾਂ ਤੋਂ ਜ਼ਿਆਦਾ ਜਿਹੜੇ ਦਿਸਦੇ ਕੁਝ ਹੋਰ ਹੈ ਤੇ ਕਰਦੇ ਕੁਝ ਹੋਰ। ਤੇ ਜਦੋਂ ਅਗਲਾ ਨੇੜੇ ਆਏਗਾ ਪਤਾ ਨਹੀਂ ਲੱਗ ਜੂ। ਸਿੰਮਲ ਰੁੱਖ ਨੂੰ ਵੇਖ ਕੇ ਪੰਛੀ ਆ ਜਾਂਦੇ ਐ, ਜਦੋਂ ਆਉਂਦੇ ਆ ਫਿਰ ਪਤਾ ਲੱਗ ਜਾਂਦਾ ਵੀ ਇਹ ਤੇ ਨਿਕੰਮਾ ਹੈ। ਓਏ ਸੱਜਣਾ, ਤੇਰੇ ਕੋਲੇ ਲੋਕ ਆਉਂਦੇ ਤੇ ਹੈ ਭੱਜ ਭੱਜ ਕੇ, ਪਰ ਜਦੋਂ ਅਗਲਾ ਤੇਰੇ ਕੋਲੇ ਆ ਕੇ ਵੇਖਦਾ ਫਿਰ ਸਿਰੇ ਦਾ ਨਿਕੰਮਾ ਨਿਕਲਦਾ ਤੂੰ। ਦੂਰੋਂ ਦੂਰੋਂ ਲੋਕ ਤੇਰੇ ਇੱਕ ਵਾਰੀ ਭੁਲੇਖਾ ਜਿਹਾ ਪੈ ਜਾਂਦਾ, ਮੁੜ ਕੇ ਤੇਰਾ ਸਾਰਾ ਹੀ ਪਤਾ ਲੱਗ ਜਾਂਦਾ ਵੀ ਸਿਰੇ ਦਾ ਨਿਕੰਮਾ ਹੈ। ਭਾਈ ਜਿਹੇ ਜੇ ਦਿਸਦੇ ਹੋ ਉਹੇ ਜੇ ਬਣੋ, ਗੁਰੂ ਸਾਹਿਬ ਕਹਿੰਦੇ। ਦਿਖਾਵੇ ਮਨਾ ਕਿਉਂ ਕਰਦਾ ਹੈ? ਜਿਹੇ ਜੇ ਦਿਸਦੇ ਹੋ ਉਹੇ ਜੇ ਬਣੋ। ਪਿਆਰਿਓ, ਆਮ ਨਾ ਜਦੋਂ ਤੁਸੀਂ ਆਮ ਬੋਲੀ 'ਚ ਗੱਲ ਕਰਦੇ ਹੋ, ਕਦੇ ਵੀ ਐ ਨਹੀਂ ਵੀ ਅਸੀਂ ਜੀ ਬੜੇ ਗੁਰਸਿੱਖ ਜੀ, ਸਾਡੇ ਬੱਚੇ ਜੀ। ਕਈ ਬੰਦੇ ਆਮ ਗੱਲਾਂ ਕਰਨਗੇ, ਮੇਰੇ ਬੱਚਿਆਂ ਵਰਗੇ ਬੱਚੇ ਕਿਹਦੇ ਬਣ ਜਾਣੇ ਆ ਜੀ, ਇਹੋ ਜਿਹਾ ਤੇ ਜੰਮਿਆ ਹੀ ਨਹੀਂ ਜੀ ਕੋਈ, ਬਸ ਜੰਮਣਾ ਹੀ ਨਹੀਂ, ਐ ਨਾ ਕਿਹਾ ਕਰੋ। ਬੱਚੇ ਤੁਹਾਡੇ ਛੋਟੇ ਐ, ਪੜ੍ਹਦੇ ਐ, ਐ ਕਿਹਾ ਕਰੋ ਬੱਚਿਆਂ ਵਰਗੇ ਬੱਚੇ ਐ ਜੀ, ਪੜ੍ਹਨੇ ਪਾਏ ਹੋਏ ਐ, ਅੱਜ ਤੱਕ ਠੀਕ ਹੈ, ਕੱਲ ਜ਼ਮਾਨਾ ਮਾੜਾ, ਪਤਾ ਕੋਈ ਨਹੀਂ। ਆਖੋ ਸਤਨਾਮ। ਇੰਨੀ ਕੁ ਸਟੇਟਮੈਂਟ ਦਿਆ ਕਰੋ, ਇਦੂੰ ਵੱਧ ਨਹੀਂ। ਤੰਗ ਪਤਾ ਕੀ ਕਰੂ? ਸਾਡੀਆਂ ਦਿੱਤੀਆਂ ਸਟੇਟਮੈਂਟਾਂ। ਕਈ ਬੰਦੇ ਏਡੀਆਂ ਬੜ੍ਹਕਾਂ ਮਾਰ ਦਿੰਦੇ ਐ, ਜਿੱਦੇ ਫਿਰ ਧੀ ਪੁੱਤ ਨਲਾਇਕ ਨਿਕਲਦਾ ਹੈ, ਫਿਰ ਘਰੋਂ ਬਾਹਰ ਆਉਣ ਜੋਗੇ। ਇਸ ਗੱਲ ਦਾ ਦੁੱਖ ਘੱਟ ਹੈ ਵੀ ਮੇਰਾ ਨਿਆਣਾ ਜਾਂ ਮੇਰੀ ਧੀ ਜਾਂ ਪੁੱਤ ਗਲਤ ਨਿਕਲਿਆ। ਐਂ ਸੋਚੀ ਜਾਂਦੇ ਨੇ, ਹਾਏ ਓਏ ਮੇਰੇ ਪਿੰਡ 'ਚ ਕੀ ਕਹਿਣਗੇ ਵੀ ਤੂੰ ਤੇ ਗੱਲਾਂ ਹੀ ਬੜੀਆਂ ਵੱਡੀਆਂ ਕਰਦਾ ਹੁੰਦਾ ਸੀ, ਤੂੰ ਤੇ ਕਹਿੰਦਾ ਹੁੰਦਾ ਸੀ ਮੇਰੇ ਵਰਗਾ ਬੱਚਾ ਬਣ ਹੀ ਨਹੀਂ ਸਕਦਾ। ਜੇ ਪਹਿਲਾਂ ਹੀ ਠੀਕ ਇੰਨਾ ਕੁ ਰੱਖੇਗਾ, ਇੱਥੇ ਕਰੋਗੇ ਜੇ ਵੀ ਭਾਈ ਨਿਆਣਿਆਂ ਵਰਗੇ ਨਿਆਣੇ ਆ ਮੇਰੇ, ਪੜ੍ਹ ਰਹੇ ਆ ਅਜੇ ਤੱਕ ਠੀਕ ਹੈ, ਭਾਈ ਕੱਲ੍ਹ ਦਾ ਪਤਾ ਕੋਈ ਨਹੀਂ, ਜ਼ਮਾਨਾ ਇਹੋ ਜਿਹਾ ਹੀ ਹੈ। ਬਸ ਕਦੇ ਜਾਨ ਔਖੀ ਨਹੀਂ ਹੁੰਦੀ, ਫਿਰ ਵੀ ਹੁਣ ਲੋਕ ਕੀ ਕਹਿਣਗੇ, ਕਦੇ ਨਹੀਂ ਔਖਾ ਹੋਣਾ। ਓਨੀ ਗੱਲ ਕਰੋ ਜਿੰਨੀ ਹੋਵੇ, ਸਗੋਂ ਘਟਾ ਕੇ ਦੱਸੋ, ਵਧਾ ਕੇ ਨਾ ਦੱਸੋ। ਸਗੋਂ ਥੋੜ੍ਹਾ ਜਿਹਾ ਘਟਾ ਕੇ ਦੱਸੋ, ਬਹੁਤਾ ਨਾ ਵਧਾਓ, ਓਨੀ ਜਾਨ ਔਖੀ ਹੁੰਦੀ ਹੈ ਫਿਰ। ਸੱਜਣਾ ਜਿੱਦਾਂ ਦਾ ਹੈ ਉਦਾਂ ਦਾ ਬਣ। ਲਾਸਟ ਪੰਕਤੀਆਂ ਰਹਿ ਗਈਆਂ ਦੋ, ਸੁਣੋ।
ਅੰਧੁਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾ ਹਉ ਚੜ੍ਹ ਲੰਘਾ ਕਿਤ।
ਮੇਰਿਆ ਮਨਾ ਸਹੀ ਹੋ ਜਾ, ਸਿੱਧੇ ਰਾਹ ਤੁਰ ਪੈ। ਅਕਲ ਵਾਲੇ ਪਾਸਿਓਂ ਅੰਨ੍ਹੇ ਆ, ਰਾਹ ਜ਼ਿੰਦਗੀ ਦਾ ਬਹੁਤ ਲੰਮਾ ਹੈ ਤੇ ਐਵੇਂ ਪਾਪਾਂ ਦਾ ਭਾਰ ਸਿਰ ਤੇ ਚੱਕੀ ਫਿਰਦੇ ਆ, ਔਖਾ ਬਹੁਤ ਹੋ ਜਾਣਾ। ਬੰਦੇ ਬਣ ਜਾਈਏ, ਸੱਜਣ ਜਿੱਦਾਂ ਦੇ ਬਾਹਰੋਂ ਦਿਸਦੇ ਆ ਉਹੇ ਜਿਹੇ ਬਣ ਜਾਈਏ। ਵਾਟ ਲੰਮੇਰੀ ਹੈ, ਜ਼ਿੰਦਗੀ ਦਾ ਰਾਹ ਪੜਾਅ ਕੱਢਣਾ ਹੈ ਤੇ ਇਸ ਕਰਕੇ ਸਹੀ ਚੱਲੀਏ। ਰਸਤਾ ਲੰਮਾ ਹੈ, ਅਕਲ ਲੈ ਕੇ, ਅਕਲ ਦੇ ਅੰਨ੍ਹੇ ਹੋਣ ਕਰਕੇ ਤੁਰਿਆ ਨਹੀਂ ਜਾਣਾ, ਸਮਝ ਲੈ ਕੇ ਇਸ ਪਾਸੇ ਆਈਏ। ਹਾਂਜੀ।
ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਵੱਧਾ ਛੁੱਟੈ ਜਿਤ।
ਮੇਰਿਆ ਮਨਾ ਨਾਮ ਨਾਲ ਜੁੜ, ਸੱਚ ਨਾਲ ਜੁੜ, ਗਿਆਨ ਨਾਲ ਜੁੜ, ਸਮਝ ਲੈ, ਜਿਸ ਕਰਕੇ ਤੂੰ ਬੰਧਨਾਂ ਤੋਂ ਮੁਕਤ ਹੋ ਸਕੇ। ਚੰਗਿਆਈਆਂ ਨੇ, ਚਲਾਕੀਆਂ ਨੇ, ਸਿਆਣਪਾਂ ਨੇ, ਇਹ ਚਾਹੀਦੀਆਂ ਐ। ਬੰਦਾ ਤੇਜ਼ ਹੋਵੇ, ਚਲਾਕ ਹੋਵੇ, ਮਾੜਾ ਨਹੀਂ, ਤੇਜ਼ ਹੋਵੇ ਦਿਮਾਗ। ਸਿਆਣਪਾਂ, ਚੰਗਿਆਈਆਂ ਇਹ ਮਾੜੀਆਂ ਥੋੜ੍ਹਾ ਹੈ। ਬੰਦਾ ਚੰਗਾ ਹੋਣਾ ਚਾਹੀਦਾ ਹੈ, ਪਰ ਚੰਗੇ ਹੋਣ ਦਾ ਦਿਖਾਵਾ ਨਾ ਕਰੇ। ਬੰਦਾ ਸਿਆਣਾ ਹੋਣਾ ਚਾਹੀਦਾ ਹੈ, ਪਰ ਸਿਆਣੇ ਬਣਨ ਦਾ ਦਿਖਾਵਾ ਨਾ ਕਰੇ। ਵੀ ਉਦਾਂ ਤੇ ਬੰਦਾ ਸਿਆਣੇ ਹੋਣ ਦਾ ਦਿਖਾਵਾ ਕਰੇ ਤੇ ਅੰਦਰੋਂ ਕਮਲ ਘੋਟੇ, ਉੱਤੋਂ ਚੰਗੇ ਬਣਨ ਦਾ ਦਿਖਾਵਾ ਕਰੇ।
ਇਹ ਪ੍ਰਵਾਨ ਨਹੀਂ, ਦਿਖਾਵੇ ਨਹੀਂ ਪ੍ਰਵਾਨ, ਇੱਥੇ ਅਸਲ ਗੱਲ ਹੋਣੀ ਚਾਹੀਦੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਸੱਜਣ ਦੇ ਸਾਹਮਣੇ ਕਹਿੰਦੇ ਇਦਾਂ ਸ਼ਬਦ ਪੜ੍ਹਿਆ, ਸੱਜਣ ਨਾ ਸੁਣੀ ਗਿਆ। ਅੱਛਾ, ਅੱਜ ਕੱਲ ਇਹ ਸ਼ਬਦ ਭਾਸ਼ਾ ਜਿਹੜੀ ਹੈ ਅੱਜ ਕੱਲ ਸਾਡੇ ਲਈ ਤੇ ਬਹੁਤ ਵੱਖਰੀ ਹੈ, ਕਿਉਂਕਿ ਪੰਜਾਬੀ ਜਿਹੜੀ ਹੈ ਬਦਲੀ ਜਾਂਦੀ ਹੈ ਦਿਨ ਪਰ ਦਿਨ। ਜਦੋਂ ਗੁਰੂ ਸਾਹਿਬ ਨੇ ਉਸ ਵੇਲੇ ਇਹ ਭਾਸ਼ਾ ਆਮ ਹੈ, ਇਹ ਨਹੀਂ ਵੀ ਇਹਦੇ ਅਰਥ ਕਰਕੇ ਸਮਝਾਉਣੇ ਪਏ ਹੋਣਗੇ, ਇਹ ਸ਼ਬਦ ਦੇ ਅਰਥ ਉਹਨਾਂ ਵੇਲਿਆਂ ਦੀ ਬੋਲੀ ਹੈ, ਭਾਸ਼ਾ ਹੈ, ਉਸ ਵੇਲੇ ਸਿੱਧਾ ਹੀ ਸਮਝ ਆ ਗਏ ਸੱਜਣ ਨੂੰ। ਤੇ ਸੱਜਣ ਨੂੰ ਕੱਲੀ ਕੱਲੀ ਗੱਲ ਸਮਝਾਉਣੀ ਨਹੀਂ ਪਈ। ਹੁਣ ਜਿੱਦੇ ਹੁਣ ਮੰਨ ਲਓ ਅੱਜ ਆਪਾਂ ਕਹੀਏ ਉੱਜਲ ਕਹਿ ਹਾਂ ਚਿਲਕਣਾ, ਉਦੋਂ ਚਿਲਕਣਾ ਕਹਿ ਹਾਂ ਉੱਜਲ, ਇਹਦਾ ਸਿੱਧਾ ਸਿੱਧਾ ਅਰਥ ਪਤਾ ਹੈ ਉਹਨੂੰ, ਉਦੋਂ ਦੀ ਭਾਸ਼ਾ ਹੈ। ਜਦੋਂ ਇਹ ਸ਼ਬਦ ਪੜ੍ਹਿਆ ਤੇ ਸੱਜਣ ਦੇ ਸਿੱਧੀ ਕੱਲੀ ਕੱਲੀ ਗੱਲ ਦਿਮਾਗ 'ਚ ਆ ਗਈ। ਗੁਰੂ ਜੀ ਆਪਣੀ ਮੌਜ ਵਿੱਚ ਏਦਾਂ ਪੜ੍ਹੀ ਜਾਂਦੇ ਐ, ਸੱਜਣ ਨਾ ਐਂ ਖੜਾ, ਉੱਥੇ ਹੀ ਆਕੜ ਕੇ ਖੜ ਗਿਆ। ਕਮਾਲ ਦੀ ਗੱਲ ਇਹ ਹੈ ਵੀ ਵੇਖੋ ਠੱਗ ਐ ਸਿਰੇ ਦਾ, ਪਰ ਸੁਣਦਾ ਹੈ, ਸੁਣ ਰਿਹਾ, ਸੁਣਦਾ ਰਿਹਾ, ਸੁਣਦਾ ਰਿਹਾ। ਗੁਰੂ ਸਾਹਿਬ ਨੇ ਕਿਹਾ ਉਹ ਸੱਜਣਾ, ਐਦਾਂ ਪੜ੍ਹਦੇ ਵੀ ਸੱਜਣਾ ਨਾ ਸੱਜਣ ਹੈ, ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ
ਸਭ ਦਾ ਤੂੰ ਸੱਜਣ ਬਣ ਜਾ।
ਪੜੋ ਜੀ। ਛੱਡ ਦੇ ਪਾਪ ਕਮਾਉਣੇ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ ਸੱਜਣਾ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ ਸੱਜਣਾ,
ਛੱਡ ਦੇ ਪਾਪ ਕਮਾਉਣੇ, ਛੱਡ ਦੇ
ਪਾਪ ਕਮਾਉਣੇ ਸੱਜਣਾ, ਛੱਡ ਦੇ ਪਾਪ ਕਮਾਉਣੇ।
ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣ ਬਣ ਜਾ,
ਸਭ ਦਾ ਤੂੰ
ਸੱਜਣ ਬਣ ਜਾ, ਸੱਜਣਾ
ਸਭ ਦਾ ਤੂੰ ਸੱਜਣ ਬਣ ਜਾ।
ਪੜੋ ਜੀ। ਸੱਜਣਾ ਸਭ ਦਾ ਤੂੰ ਸੱਜਣ ਬਣ ਜਾ।
ਸਭ ਦਾ ਤੂੰ ਸੱਜਣ ਬਣ ਜਾ।
ਸਭ ਦਾ ਸੱਜਣ ਬਣਨ ਦਾ ਮਤਲਬ ਇਹ ਨਹੀਂ ਵੀ ਹਰੇਕ ਨੂੰ ਸਹੀ ਕਹੇ। ਸੱਜਣ ਦਾ ਮਤਲਬ ਹੈ ਜਿਹੜਾ ਗਲਤ ਆ ਉਹਨੂੰ ਗਲਤ ਕਹੇ। ਮੇਰਾ ਸੱਜਣ ਹੋਣਾ ਸ਼ਰਾਬੀ ਨੂੰ ਐ ਕਹਿਣਾ ਪੈਣਾ ਵੀ ਨਾ ਪੀਆ ਕਰ, ਇਹ ਸੱਜਣ ਆ। ਜੇ ਐ ਕਹਾਂ ਵੀ ਠੀਕ ਆ ਦੱਬੀ ਚੱਲ ਕੰਮ, ਐ ਫਿਰ ਸੱਜਣ ਕਿਵੇਂ? ਅਗਲਾ ਤੇ ਕਹੂ ਵੀ ਸੱਜਣ ਹੈ, ਪਰ ਇਹ ਸੱਜਣਾਂ ਵਾਲਾ ਕੰਮ ਨਹੀਂ ਮੇਰਾ, ਦੁਸ਼ਮਣਾਂ ਵਾਲਾ ਕੰਮ ਹੈ। ਸਹੀ ਸਲਾਹ ਦੇਣੀ, ਸਹੀ ਸਲਾਹ ਦੇਣੀ ਸੀ, ਉੱਥੇ ਗਲਤ ਥੋੜਾ ਕਰਨਾ ਸੀ। ਭਾਈ ਸੱਜਣ ਬਣ। ਗੁਰੂ ਸਾਹਿਬ ਨੇ ਕਹਿੰਦੇ ਇਦਾਂ ਕਿਹਾ ਜਦੋਂ, ਤੇ ਸੱਜਣ ਸਿੱਧਾ ਹੋ ਗਿਆ। ਲੰਮਾ ਟਾਈਮ ਗੁਰੂ ਸਾਹਿਬ ਕੋਲ ਬਹਿ ਕੇ ਬਚਨ ਸੁਣੇ। ਆਖਰਕਾਰ ਕਹਿੰਦਾ ਮਹਾਰਾਜ ਸਾਰਾ ਹੀ ਨਕਸ਼ਾ ਸਾਹਮਣੇ ਲਿਆਤਾ ਮੇਰੇ, ਐਂ ਵਿਖਾਤਾ ਸਾਰਾ ਕੁਝ। ਕਈ ਵਾਰੀ ਆਪਾਂ ਕਹਿੰਦੇ ਦੁੱਧ ਦਾ ਦੁੱਧ ਕਰਤਾ, ਪਾਣੀ ਦਾ ਪਾਣੀ, ਐ ਨਹੀਂ ਕਹਿੰਦੇ ਵੀ ਸਾਹਮਣੇ ਵਿਖਾਤਾ। ਸਾਹਮਣੇ ਵਿਖਾਉਣ ਦਾ ਮਤਲਬ ਮਲਕ ਭਾਗੋ ਦੇ ਵੀ ਐਂ ਹੈ ਵੀ ਮਲਕ ਭਾਗੋ ਦੇ ਜਦੋਂ ਗਏ ਕੀਤੇ ਮਹਾਰਾਜ ਨੇ ਇਹੋ ਜਿਹੇ ਬਚਨ ਕੀਤੇ ਵੀ ਉਹਨੂੰ ਆਪਣੇ ਵਾਲੀਆਂ ਪੂੜੀਆਂ ਚੋਂ ਸੱਚੀ ਖੂਨ ਲੱਗਣ ਦਿਸਣ ਲੱਗ ਪਿਆ, ਤੇ ਲਾਲੋ ਦੇ ਕੋਧਰੇ ਦੇ ਪ੍ਰਸ਼ਾਦੇ ਚੋਂ ਦੁੱਧ ਦਿਸਣ ਲੱਗ ਪਿਆ। ਐ ਨਹੀਂ ਵੀ ਨੁੱਚੜਨ ਲੱਗ ਪਿਆ, ਦੱਸਿਆ ਤੇ ਐਂ ਜਾਂਦਾ, ਪਰ ਇੱਕ ਵਾਰੀ ਐ ਵਿਖਾਤਾ ਵੀ ਯਾਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਐ ਖੂਨ ਦਿਸਦਾ, ਐ ਵਿਖਾਤਾ, ਸਿੱਧਾ ਹੋ ਗਿਆ। ਕਹਿੰਦਾ ਮਹਾਰਾਜ ਬਸ ਬਖਸ਼ ਲਓ। ਕਹਿੰਦੇ ਫਿਰ ਹੁਣ? ਕਹਿੰਦਾ ਜੀ ਕਿਰਪਾ ਕਰ ਦਿਓ। ਹੁਣ ਬੰਦੇ ਦੀ ਸੋਚ ਬਦਲੀ, ਰਾਖਸ਼ ਬਿਰਤੀ ਲਈ ਫਿਰਦਾ, ਦੇਵਤਾ ਬਣ ਗਿਆ। ਤੇ ਜਦੋਂ ਬਣਿਆ ਸੱਜਣ ਦੇਵਤਾ, ਉਹਦੀ ਧਰਮਸ਼ਾਲਾ ਕੀ ਬਣ ਗਈ ਫਿਰ? ਬੋਲੋ, ਸਵਰਗ। ਧਰਮਸ਼ਾਲਾ ਆਪੇ ਹੀ ਸਵਰਗ ਬਣ ਗਈ, ਉਹਦੀ ਸਰਾਂ ਆਪੇ ਹੀ ਸਵਰਗ ਬਣ ਗਈ, ਕਿਉਂਕਿ ਸੱਜਣ ਆਪ ਦੇਵਤਾ ਬਣ ਗਿਆ। ਤੇ ਜਿੰਨਾ ਚਿਰ ਸੱਜਣ ਆਪ ਮਾੜਾ ਸੀ, ਓਨਾ ਚਿਰ ਉਹਦੀ ਧਰਮਸ਼ਾਲਾ ਕੀ ਸੀ? ਨਰਕ। ਤੇ ਜਦੋਂ ਆਪਾਂ ਸਾਰੇ ਦੇਵਤੇ ਬਣਾਂਗੇ, ਇਸ ਭਾਰਤ ਨੇ ਤਾਂ ਸਵਰਗ ਬਣਨਾ ਹੈ। ਅਮਰੀਕਾ, ਕੈਨੇਡਾ ਸਵਰਗਾਂ ਵਰਗੇ ਦੇਸ਼ ਤਾਂ ਹੈ, ਉੱਥੇ ਰਹਿਣ ਵਾਲੇ 50% ਦੇਵਤੇ ਹੈ। 50% ਵੀ ਹੋਣ ਨਾ ਤਾਂ ਵੀ ਸਵਰਗ ਬਣਦਾ। 50% ਵੀ ਹੋਣ, ਸਾਰੇ ਨਾ ਵੀ ਬਣ ਸਕਣ। ਸਾਡੇ ਇੱਥੇ 90% ਰਾਖਸ਼ ਬਿਰਤੀ ਹੈ, 10% ਵੀ ਮੈਂ ਜ਼ਿਆਦਾ ਕਹਿ ਰਿਹਾ, 5 ਕੀ ਹੋਣਗੇ ਜਿਹੜੇ ਸਹੀ ਟਾਈਮ ਤੇ ਆਪਣੀਆਂ ਜ਼ਿੰਮੇਵਾਰੀਆਂ ਕੰਮ ਕਰਦੇ ਆ ਸਾਰੇ, ਤਾਂ ਭਾਰਤ ਨਰਕ ਹੈ। ਜਿੱਦੇ ਆਪਣੀ ਵਿਚਾਰ ਵਧੀਆ ਹੋ ਗਈ, ਸੋਚ ਵਧੀਆ ਹੋ ਗਈ, ਉਹਦੇ ਗੱਲ ਬਣਨੀ। ਇਸ ਕਰਕੇ ਭਾਈ ਆਪਾਂ ਕੋਸ਼ਿਸ਼ ਕਰੀਏ ਸਾਡੀ ਸੋਚ ਬਦਲੀਏ।
ਗੁਰੂ ਗ੍ਰੰਥ ਸਾਹਿਬ ਇੱਕ ਸੋਚ ਹੈ, ਇਹ ਸੋਚ ਸਾਡੀ ਸੋਚ ਬਣੇ, ਇਹ ਵਿਚਾਰ ਸਾਡੇ ਵਿਚਾਰ ਬਣ ਜਾਣ, ਫਿਰ ਜ਼ਿੰਦਗੀ ਬਦਲਦੀ ਹੈ। ਜ਼ਿੰਦਗੀ ਬਦਲਣ ਦਾ ਮਤਲਬ ਹੈ ਹੋਰ ਬੰਦਾ ਥੋੜਾ ਬਦਲਦਾ, ਵਿਚਾਰ ਹੀ ਬਦਲਦੇ ਆ, ਬਸ ਸੋਚ ਹੀ ਬਦਲਦੀ। ਚੇਂਜ ਹੋ ਗਿਆ ਜੀ, ਅੱਗੇ ਇਦਾਂ ਸੋਚਦਾ ਸੀ, ਹੁਣ ਐ ਸੋਚਣ ਲੱਗ ਗਿਆ, ਕਮਾਲ ਹੋ ਗਈ, ਦੇਵਤਾ ਬਣ ਗਿਆ, ਦੈਵੀ ਗੁਣ ਆ ਗਏ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਪਹਿਲੀ ਬੇਨਤੀ ਤੇ ਇਹ ਹੈ ਜੀ, ਗੁਰੂ ਜੀ ਜਾਂਦੇ ਆ, ਆਪਾਂ ਫੇਰ ਚੱਲਦੇ ਆ। ਸੁੱਖ ਆਸਣ ਦੀ ਸੇਵਾ ਤੋਂ ਬਾਅਦ ਆਪਾਂ ਫਿਰ ਗੁਰੂ ਸਾਹਿਬ ਅੱਗੇ ਅੱਗੇ, ਆਪਾਂ ਮਗਰ ਮਗਰ। ਬਸ ਤੁਸੀਂ 2 ਮਿੰਟ ਬੈਠੋ। ਇੱਕ ਬੇਨਤੀ ਦੂਜੀ।